ਚਉਪਈ ਉੱਤਰ ਦਿਸ਼ਾ ਪ੍ਰਗਟ ਇਕ ਨਗਰੀ, ਸ੍ਰੀ ਬ੍ਰਿਜ ਰਾਜਵਤੀ ਸੋ ਉਜਗਰੀ। ਸ੍ਰੀ ਬ੍ਰਿਜ ਰਾਜ ਸੈਨ ਤਹ ਰਾਜਾ, ਜਾ ਕਾ ਨਿਰਖ ਇੰਦਰ ਅਤਿ ਲਾਜਾ। ਸ੍ਰੀ ਬ੍ਰਿਜ ਰਾਜ ਮਤੀ ਤਿਹ ਰਾਣੀ, ਸੁੰਦਰ ਭਵਨ ਚਤੁਰਦਸ ਜਾਨੀ। ਸ੍ਰੀ ਬਰੰਗਨਾ ਦੇ ਤਿਹ ਬਾਲਾ, ਜਨ ਨਿਰਧੂਮ ਅਗਨ ਕੀ ਜਵਾਲਾ। ਚਤੁਰ ਸਖੀ ਜਬ ਤਾਹਿ ਨਿਹਾਰੈ, ਮਧੁਰ ਬਚਨ ਮਿਲਿਐ ਸੁਚਾਰੈ। ਜੈਸੀ ਇਹ ਹੈ ਦੁਤੀਐ ਨਾ ਜਈ, ਆਗੇ ਹੋਏ ਨਾ ਪਾਛੇ ਭਈ। ਜਬ ਬਰੰਗਨਾ ਦੇ ਤਰਨ ਭੀ, ਲਰਕਾਪਨ ਕੀ ਬਾਤ ਬਿਸਰ ਗਈ। ਰਾਜ ਕੁਾਰ ਤਬ ਤਾਹੇ ਨਿਹਾਰਿਓ, ਧਾ ਪਰ ਤਰਨ ਪ੍ਰਾਨ ਕਹ ਵਾਰਿਓ। ਤਾ ਸੋ ਕਾਮ ਭੋਗ ਨਿਤ ਮਾਨੈ, ਦੁਐ ਤੇ ਏਕ ਦੇਹ ਕਰ ਜਾਣੈ। ਤਬ ਚਤੁਰਾ ਇਹ ਚਰਿਤ ਵਿਚਾਰਿਓ, ਕਹੋ ਨਿਰਵਤ ਸੋ ਪ੍ਰਗਟ ਉਚਾਰਿਓ। ਮੋਹ ਕੋ ਸਰਾਪ ਸਦਾ ਸਿਵ ਦੀਨਾ, ਤਾ ਤੇ ਜਨਮ ਤਿਹਾਰੇ ਲੀਨਾ। ਸਰਾਪ ਅਵਧ ਪੂਰਨ ਹੋਇ ਹੈ ਜਬ, ਪੁਨ ਜੈ ਹੋ ਹਰ ਲੋਕ ਬਿਖੈ ਤਬ। ਇਕ ਦਿਨ ਗਈ ਮਿੱਤਰ ਕੇ ਸੰਗਾ, ਲਿਖ ਪੱਤਰਾ ਪਰ ਆਪਣੇ ਅੰਗਾ। ਸਰਾਪ ਅਵਧਿ ਪੂਰਨ ਅਬ ਭਈ, ਸੁਰਪੁਰ ਸੁਤਾ ਤਿਹਾਰੀ ਗਈ। ਅਬ ਜੋ ਧਾਮ ਹਮਾਰੇ ਮਾਲਾ, ਸੋ ਦੀਜੈ ਦਿਜ ਕੋ ਤਤਕਾਲਾ। ਯਾਰ ਆਪਨ ਬ੍ਰਾਹਮਣ ਠਹਿਰਾਇਓ, ਸਕਲ ਦਰਬ ਇਹ ਛਲ ਤਿਹ ਧਿਆਇਓ। ਇਹ ਚਰਿੱਤਰ ਕੀ ਮਿੱਤਰੈ ਸਾਥਾ, ਦੈ ਤਨ ਕੀਆ ਅਨਾਥ ਸਨਾਥਾ। ਮਾਤ ਪਿਤਾ ਸਭ ਅਸ ਲਖ ਲਈ, ਸਰਾਪ ਮੁਚਿਤ ਭਇਓ ਸੁਰਪੁਰ ਗਈ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਤਿੰਨ ਸੌ ਬਤਾਲੀਸ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।